ਪੱਕਾ ਮੈਂ ਤੈਨੂੰ ਕਹਿ ਰਿਹਾ ਪਰਵਾਹ ਵਿੱਚ ਲੜੂਗਾ ਪੱਕਾ ਜਾ ਮੈਂ ਐਥੋਂ ਦੇ ਲੜੂਗਾ ਇਹ ਲੜੂਗਾ ਹਾਂ ਤੇ ਮੈਂ ਤਾਂ ਉਹਨੂੰ ਕਿਹਾ ਸੀ ਮਾਮਾ ਪਹਿਲਾਂ ਹੀ ਲੜ ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ ਉਦੋਂ ਲੜਿਆ ਨਹੀਂ ਸੁਖਬੀਰ ਬਾਦਲ ਜੀ ਉਦੋਂ ਚੋਣਾਂ ਲੜਦੇ ਤਾਂ ਚੋਣਾਂ ਅਸੀਂ ਜਿੱਤੇ ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪੁਆਈਆਂ 50000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਐ 50000 ਵੋਟ ਮੈਨੂੰ ਇਸ ਵਾਰੀ ਪਈ ਐ ਇਸ ਸਿੰਘ ਬਾਦਲ ਦੀ ਕੋਈ ਸਮਾਨਤਾ ਹਰਸਵਰਧ ਜੀ ਨੂੰ ਲੜਾ ਦਿਓ ਦੋਨਾਂ ਜੋ ਕੋਈ ਲੜੇ ਕੀ ਅਦਰਾਜ ਹੈ ਉਹਨਾਂ ਦੀ ਪਾਰਟੀ ਹੈ ਵੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਹੈ ਤੇ ਉਹ ਵੀ 30000 ਵੋਟ ਤੇ ਇਧਰ ਤੱਕ ਗਿੱਦੜਵਾਲੇ ਸਿੰਘਪੁਰ ਦੇਣਗੇ ਜਦੋਂ ਮਰਜੀ ਆਜਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਆਪ ਦੀ 40 ਤੋਂ 50% ਅਸੀਂ ਬਲਾਕ ਸੰਪਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤਾਂਗੇ ਜੇ ਨਤੀਜਿਆਂ ਦੇ ਵਿੱਚ ਕੋਈ ਗੜਬੜ ਦਾ ਹੋਵੇ ਜੇ ਜਿਵੇਂ ਕਾਗਜ਼ ਤੇ ਫਾਈਲਾਂ ਦੇ ਵਿੱਚ ਜੋ ਪ੍ਰਕਾਰ ਦਾ ੱਤਕਾ ਜ਼ਾستی ਕੀਤਾ ਹੈ ਤੇ ਇਸ ਤਰ੍ਹਾਂ ਰਿਹਾ ਤਾਂ ਮੈਨੂੰ ਪਤਾ ਨਹੀਂ ਅਦਰਵਾਇਜ਼ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੀਆਂ ਬਲੌਕ ਸੰਪਤੀਸ ਤੇ ਜ਼ਿਲ੍ਹਾ ਪ੍ਰੀਸ਼ਦ 40 ਤੋਂ 50% ਅਸੀਂ ਲੋਕ ਇਹ ਰੇਤੇ ਆਪਣਾ ਕਬਜ਼ਾ ਕਰਾ ਨੇਕ ਸਮ ਕੀਵੇਂ ਦੇਖਦੇ ਹਾਂ ਪੰਜਾਬ ਦੇ ਵਿੱਚ ਕਾਂਗਰਸ ਤੇ ਜਿਹੜਾ ਲੀਗਲ ਨੋਟਿਸ ਦਾ ਇੱਕ ਦੂਤੇ ਉੱਤੇ ਚੱਲ ਰਿਹਾ ਵੀ ਮੈਡਮ ਸਿੱਧੂ ਦੇ ਵੱਲੋਂ ਰੰਧਾਵਾ ਸਾਹਿਬ ਨੂੰ ਭੇਜਿਆ ਗਿਆ ਉਸ ਤੋਂ ਬਾਅਦ ਮਿੱਠੂ ਸਾਹਿਬ ਪ੍ਰਧਾਨ ਨੂੰ ਭੇਜਿਆ ਗਿਆ ਕਿਵੇਂ ਦੇਖਦੇ ਹੋ ਇਹਦੇ ਬਾਰੇ ਕੁਝ ਦੇਖਣਾ ਨਹੀਂ ਹੁੰਦਾ ਕਾਂਗਰਸ ਨੇ ਬੰਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਪਲਿਨ ਦੀ ਇਜਾਜ਼ਤ ਨਹੀਂ ਦਿੰਦੀ ਜੋ ਵਿਅਕਤੀ ਵੀ ਕਾਂਗਰਸ ਪਾਰਟੀ ਚ ਰਹਿ ਕੇ ਇਨਡਿਸਪਲਿਨ ਕਰੇਗਾ ਔਰੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਊਗੀ ਇਸੇ ਕਰਕੇ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ ਜਾਣ ਬੁੱਝ ਕੇ ਅਜੰਡੇ ਦੇ ਤਹਿਤ ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਈ ਬ੍ਰਿਜ ਸਾਹਿਬ ਜਿਸ ਤਰ੍ਹਾਂ ਲੋਕ ਸਭਾ ਸੀਟਾਂ ਸੱਤ ਆਈ ਲਿਖਾਈਆ ਤੁਹਾਡੀ ਪ੍ਰਧਾਨਗੀ ਏਟ ਆਈ ਹੁਣ ਜਦੋਂ ਹੁਣ ਕਿਉਂ ਬੋਲਣਾ ਸ਼ੁਰੂ ਹੋਇਆ ਕਿਉਂਕਿ ਤੁਹਾਡੇ ਮਨ ਨੂੰ ਫੇਸ ਪਹੁੰਚਦੀ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਮੇਰੇ ਮਨ ਨੂੰ ਜਵਾ ਠੇਸ ਨਹੀਂ ਪਹੁੰਚਦੀ ਮੈਂ ਨਿਆਰੇ ਲੈ ਲੈਂਦਾ ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਕੇਸ ਨਹੀਂ ਹੈ ਮੈਂ ਤਾਂ ਇਹ ਕਹਿਣਾ ਹੈ ਕਾਂਗਰਸ ਪਾਰਟੀ ਦਾ ਜਿਨੇ ਸਤਾ ਤੇ ਰਾਜ ਭਗ ਮੰਨੇ ਆ ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਨੇ ਮੰਤਰੀਆਂ ਲਈਆਂ ਕਾਂਗਰਸ ਪਾਰਟੀ ਤੋਂ ਜਿਹੜੇ 4-4 ਸਾਲ ਮਨਿਸਟਰ ਰਹੇ ਫਿਰੋਦਿਆਂ ਤੇ ਰਹੇ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ ਜ਼ੀਰੋ। ਔਰ ਫੇਰ ਤੁਸੀਂ ਪਾਰਟੀ ਨੂੰ ਹੀ ਅਗਰ ਕੁਸੋਗੇ ਕੁਝ ਲੋਗ ਕਈ ਪਾਰਟੀ ਬਰਦਾਸ਼ਤ ਨਹੀਂ ਕਰੇ। ਕਿਤੇ ਚਾਰ-ਪੰਜਾਂ ਨੇ ਕਾਂਗਰਸ ਨੂੰ ਜਿਹੜਾ ਬੇੜਾ ਕਰ ਦਿੱਤਾ ਤੁਹਾਨੂੰ ਲੱਗਦਾ ਕਿ ਉਹ ਅੱਗੇ ਆ ਸਕਦੇ ਕਿ ਨਹੀਂ ਸੀ ਸੀਐਮ ਹੁਣ ਤਾਂ ਅਸੀਂ ਅੱਗੇ ਲਿ ਜਾ ਸਕਦੇ ਹਾਂ ਖਾਤ ਬਣਾ ਸਕਦੇ ਹਾਂ ਜੇ ਕੋਈ ਹੋਰ ਸਵਾਲ ਹੈ ਤਾਂ ਕਰ ਵਾਰੀ ਵਾਰੀ ਜਿੰਨਾਂ ਨੂੰ ਪਾਰਟੀ ਚੋਂ ਇੱਧਰ ਉੱਧਰ ਪਾਰਟੀ ਦੇ ਇਸ ਬਾਰੇ ਤੇ ਮੈਂ ਕੋਈ ਜਵਾਬ ਨਹੀਂ ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ ਰਾਜਸਥਾਨ ਚ ਹੋਵੇ ਪੰਜਾਬ ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜੇ ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ ਚ ਟਿਕਟ ਵਿਕਦੀ ਹੈ ਇੱਕ ਵਿਅਕਤੀ ਉੱਥੋਂ ਖੜਾ ਹੋ ਕੇ ਉੱਠ ਕੇ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹ ਇਹ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ ਮੇਰੇ ਕੋਈ ਕੰਮ ਚੰਗਾ ਸਵਾਲ ਹੈ ਤਾਂ ਯਾਰ ਪੁੱਛੋ ਸੁਖਵੀਰ ਬਾਦਲ ਕਿਹੜੇ ਸਵਾਲ ਹੈ ਤਾਂ ਮੇਰੇ ਕੋਈ ਸਵਾਲ ਸੁਖਵੀਰ ਬਾਦਲ ਕਿਹੜੇ طرف ਚੋਣ ਲੰਭਦਾ ਐ ਐਲਾਨ ਕੀਤਾ ਕੀ ਹਾਂ ਤੇ ਮੈਂ ਤਾਂ ਉਹਨੂੰ ਕਿਹਾ ਸੀ ਮਾਮਾ ਪਹਿਲਾਂ ਹੀ ਲੜ ਜਦੋਂ ਮੈਂ ਪਿਛਲੀ ਵਾਰੀ ਲੜਿਆ ਸੀ ਬਾਈ ਇਲੈਕਸ਼ਨ ਉਦੋਂ ਲੜਿਆ ਨਹੀਂ ਜੇ ਸੁਖਵੀਰ ਬਾਦਲ ਜੀ ਉਦੋਂ ਚੋਣ ਲੜਦੇ ਤਾਂ ਚੋਣ ਅਸੀਂ ਜਦ ਦੇ ਸਾਰੀਆਂ ਵੋਟਾਂ ਉਹਨਾਂ ਨੇ ਝਾੜੂ ਨੂੰ ਪੁਆਈਆਂ ਕਿਉਂਕਿ ਉਹਨਾਂ ਨੂੰ ਰਾਜਾ ਵਡਿੰਗ ਟਾਰਗੇਟ ਲੱਗਦਾ ਸੀ 50000 ਵੋਟ ਮੈਨੂੰ ਪਈ ਸੀ ਜਦੋਂ 2022 ਚ ਜਿੱਤੇ ਐ 50000 ਉਹ ਤਾਂ ਬਾਅਦ ਚ ਉਹ ਆਪਦਾ ਬਿਆਨ ਵਾਪਸ ਲੈ ਗਈ ਮੈਨੂੰ ਕੋਈ ਇਤਰਾਜ਼ ਨਹੀਂ ਇਜ਼ ਅ ਪ੍ਰੈਜ਼ੀਡੈਂਟ ਜੰਮ ਜੰਮ ਲੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੁਖਬੀਰ ਸਿੰਘ ਬਾਦਲ ਜੀ ਕੋਈ ਸਮਝ ਨਹੀਂ ਤਾਂ ਹਰਸਿਮਰਤ ਜੀ ਨੂੰ ਲੜਾ ਦਿਓ ਦੋਨਾਂ ਜੋ ਕੋਈ ਲੜੇ ਕੀ ਇਤਰਾਜ਼ ਹੈ ਉਹਨਾਂ ਦੀ ਪਾਰਟੀ ਹੈ ਔਰ ਹੁਣੇ ਜਿਹੜੇ ਦਬਕੇ ਆ ਨਾ ਇਹ ਜਿਹੜੇ ਦਬਕੇ ਨਹੀਂ ਕੋਈ ਸੁਣਦਾ ਸੁਖਬੀਰ ਸਿੰਘ ਬਾਦਲ ਨੂੰ ਗੋਲਡੀ ਕੰਬੋਜ ਨੇ ਹਰਾਤਾ ਤੇ ਉਹ ਵੀ 30000 ਵੋਟ ਦੇ ਇਧਰ ਤੱਕ ਗਿੱਦੜਬੇ ਵਾਲੇ ਸਿੰਘ ਪੂਰ ਦੇਣਗੇ ਜਿੰਨੂੰ ਮਰਜ਼ੀ ਆਜੇ ਮੇਰਾ ਮੇਰਾ ਫੈਸਲਾ ਸ਼੍ਰੀਮਤੀ ਰਾਹੁਲ ਗਾਂਧੀ ਨੇ ਕਰਨਾ ਹੈ ਔਰ ਖਰਗੇ ਸਾਹਿਬ ਕੀ ਰਾਜਾ ਵੜਿੰਗ ਲੜੇਗਾ ਜਾਂ ਨਹੀਂ ਲੜੇਗਾ ਉਹਨਾਂ ਦਾ ਮੈਂਬਰ ਆਫ ਪਾਰਲੀਮੈਂਟ ਹੈ ਸਾਡੀ ਪਾਰਟੀ ਦਾ ਮੈਂ ਡਿਸਪਲਿਨ ਸਿਪਾਹੀਆਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਜੋ ਫੈਸਲਾ ਕਰਨਾ ਉਹ ਹਮੇਸ਼ਾ ਕਿੱਥੋਂ ਲੜਨਾ ਕਿੱਥੋਂ ਨਹੀਂ ਲੜਨਾ ਲੜਨਾ ਕਿ ਨਹੀਂ ਲੜਨਾ ਇਹਦੇ ਬਾਰੇ ਕਾਂਗਰਸ ਪਾਰਟੀ ਦੀ ਆਲਾਕਮਾਨ ਮਲਿਕ ਅਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਇਹ ਫੈਸਲਾ ਕਰ ਅਕੇ ਜਿਹੜੇ ਲੀਗਲ ਨੋਟਿਸ ਇੱਕ ਦੂਜੇ ਚਾਹ ਰਹੇ ਹੋਹੀ ਗੱਲ ਯਾਰ ਕੋਈ ਜਵਾਬ ਨਹੀਂ ਕੀ ਫੈਕਟ ਨਹੀਂ ਆ ਤੂੰ ਕੋਈ ਜਵਾਬ ਨਹੀਂ